ਯਾਰ ਦਰੰਗਲਾ ਦੇ ਵਿੱਚ ਗਿਆਰਾਂ ਬਾਰਾਂ ਦੁਕਾਨਾਂ ਤੇ ਤਾਲੇ ਤੋੜ ਕੇ ਉਹਦੇ ਅੰਦਰੋਂ ਚੋਰੀ ਕੀਤੀ। ਨੁਕਸਾਨ ਜਿਹੜਾ ਕੀਤਾ ਉਹ ਵੱਖਰਾ, ਪੈਸੇ ਜਿਹੜੇ ਚੋਰੀ ਕੀਤੇ ਉਹ ਵੱਖਰੇ। ਦਰੰਗਲਾ ਥਾਣਾ ਜੋ ਇੱਥੋਂ ਸਿਰਫ ਖਿੱਚ ਕੇ ਡੇ- ਡੇਢ ਜਾਂ ਦੋ ਕਿਲੋਮੀਟਰ ਦੇ ਅੰਦਰ ਹੋਣਾ, ਉਹ ਕੀ ਕਰ ਰਿਹਾ ਸੀ ਇਸ ਟਾਈਮ ਡਿਪਾਰਟਮੈਂਟ? ਸੁੱਤਾ ਪਿਆ ਡਿਪਾਰਟਮੈਂਟ। ਤੇ ਇਹ ਗੱਲ ਆ, ਇੱਕ ਘੰਟੇ ਦੇ ਅੰਦਰ ਅੰਦਰ ਬਾਰਾਂ ਗਿਆਰਾਂ ਬਾਰਾਂ ਦੁਕਾਨਾਂ ਦੇ ਤਾਲੇ ਤੋੜ ਕੇ ਉਹਦਾ ਨੁਕਸਾਨ ਕਰਕੇ ਉਹਦੇ ਪੈਸੇ ਵੀ ਕੱਢੇ, ਉਹਦਾ ਨੁਕਸਾਨ ਵੀ ਕੀਤਾ ਤੇ ਜਿਹੜਾ ਸਮਾਨ ਚੁੱਕਿਆ ਉਹ ਵੱਖਰਾ। ਇਹ
ਪੁਲਿਸ ਵੀ ਸਾਡੀ ਕੋਈ ਮਦਦ ਕਰਕੇ ਰਾਜੀ ਨਹੀਂ। ਕੋਈ ਦਿਨੇ ਪੁਲਿਸ ਦੀ ਇੱਥੇ ਪਹਿਰਾ ਨਹੀਂ ਹੈਗਾ। ਮੁੰਡੇ ਮੋਟਰਸਾਈਕਲਾਂ ਤੇ ਆਉਂਦੇ ਆ, ਮਤਲਬ ਹੂਟਰ ਮਾਰਦੇ ਆ, ਦਿਨੇ ਦਹਿਸ਼ਤ ਹੈ, ਰਾਤ ਦੀ ਤੇ ਗੱਲ ਹੀ ਛੱਡੋ।
ਜੀ ਹਾਂ, ਅੱਧੀ ਰਾਤ ਦਾ ਸਮਾਂ ਹੈ, ਦੋਵੇਂ ਇਹਨਾਂ ਚੋਰਾਂ ਵੱਲੋਂ ਮੂੰਹ ਸਿਰ ਢਕਿਆ ਹੋਇਆ ਹੈ, ਹੱਥਾਂ 'ਚ ਟਾਰਚ ਤੇ ਹੋਰ ਸਮਾਨ ਫੜਿਆ ਹੋਇਆ ਹੈ। ਨੰਗੇ ਪੈਰੀ ਪੋਲੇ-ਪੋਲੇ ਪੈਰ ਰੱਖਦੇ ਹੋਏ ਇਹਨਾਂ ਚੋਰਾਂ ਵੱਲੋਂ ਤਕਰੀਬਨ ਇੱਕ ਘੰਟੇ ਦੇ ਅੰਦਰ ਅੰਦਰ ਗਿਆਰਾਂ ਦੁਕਾਨਾਂ ਦੇ ਜਿੰਦਰੇ ਤੋੜੇ ਗਏ ਦੱਸੇ ਜਾ ਰਹੇ ਨੇ। ਤਸਵੀਰਾਂ 'ਚ ਤੁਸੀਂ ਦੇਖ ਸਕਦੇ ਹੋ, ਬਾਜ਼ਾਰਾਂ ਦੀਆਂ ਗਲੀਆਂ 'ਚ ਵੜੇ ਇਹਨਾਂ ਸ਼ਾਤਿਰ ਚੋਰਾਂ ਵੱਲੋਂ ਕਿਸ ਤਰੀਕੇ ਨਾਲ ਦੁਕਾਨਾਂ ਨੂੰ ਨਿਸ਼ਾਨਾ ਬਣਾਇਆ ਜਾ ਰਿਹਾ ਹੈ। ਇੱਕ ਇੱਕ ਕਰਦਿਆਂ ਇਹਨਾਂ ਚੋਰਾਂ ਵੱਲੋਂ ਗਿਆਰਾਂ ਦੁਕਾਨਾਂ ਦੇ ਤਾਲੇ ਤੋੜੇ ਗਏ ਨੇ। ਇੱਕ ਇੱਕ ਕੋਨਾ ਮੁਲਜ਼ਮਾਂ ਵੱਲੋਂ ਦੁਕਾਨਾਂ ਦਾ ਛਾਣਿਆ ਗਿਆ। ਦੁਕਾਨਾਂ 'ਚ ਮੁਲਜ਼ਮਾਂ ਨੇ ਖਿਲਾਰਾ ਪਾ ਦਿੱਤਾ। ਜਾਣਕਾਰੀ ਮੁਤਾਬਕ ਇਹਨਾਂ ਚੋਰਾਂ ਵੱਲੋਂ ਲੱਖਾਂ ਦਾ ਨੁਕਸਾਨ ਕੀਤਾ ਗਿਆ। ਇਸ ਵੱਡੀ ਵਾਰਦਾਤ ਨੂੰ ਅੰਜਾਮ ਦੇਣ ਤੋਂ ਬਾਅਦ ਮੁਲਜ਼ਮ ਮੌਕੇ ਤੋਂ ਫਰਾਰ ਹੋ ਗਏ।
ਆਇਆ ਕਰਨਾ, ਘਰੋਂ ਆਇਆ ਕਰਨਾ ਸਾਢੇ ਤਿੰਨ ਵਜੇ ਨਾਲ ਇਹ ਲਿਆ ਕੇ ਟਾਰਚ ਲਾ ਕੇ ਮੈਂ ਡੇਲੀ ਆਉਣਾ। ਇੱਥੇ ਆਇਆ ਤੇ ਮੈਂ ਟਾਈ- ਸਾਢੇ ਕੁ ਤਿੰਨ ਵਜੇ ਦਾ।
ਕਿੰਨੇ ਕੁ ਵਜੇ ਦਾ ਟਾਈਮ? ਸਵੇਰ ਦਾ?
ਹਾਂਜੀ।
ਜੀ।
ਤੇ ਮੈਂ ਉੱਥੋਂ ਆਣ ਕੇ ਆਇਆ ਤੇ ਮੈਂ ਗਾੜੀ ਆਇਆ ਤੇ ਗਾੜੀ ਇਹ ਦੁਕਾਨ ਖੁੱਲੀ ਤੇ ਮੈਂ ਆਖਿਆ ਵੀ ਮੈਂ ਯਾਰ ਦੁਕਾਨ ਅੱਜ ਸਵੇਲੇ ਖੁੱਲ ਗਿਆ ਅੱਜ ਭਾਪੇ ਮਾਂ। ਮੈਂ ਕਿਹਾ ਕੀ ਗੱਲ ਹੈ? ਮੈਂ ਗਾੜੀ ਆਇਆ ਤੇ ਗ- ਸਮਾਨ ਖਿਲਰਿਆ ਦਾ ਸਾਰਾ ਹੀ ਪਿਆ ਦਾ ਖਿਲਰਿਆ ਦਾ। ਜਿਹੜੇ ਮੈਂ ਵੇਖਿਆ ਤੇ ਬਾਅਦ ਦੇ ਵਿੱਚ ਮੈਂ ਘਰੋਂ ਦੌੜ ਪਿਆ ਇਹਨਾਂ ਨੂੰ, ਮੈਂ ਜਾ ਕੇ ਇਤਲਾਹ ਦਵਾਂ ਜਾ ਕੇ ਵੀ ਇਹ ਇਹ ਦੁਕਾਨ ਖੁੱਲੀ ਤੁਹਾਡੀ ਪਈ ਦੀ ਆ। ਤੇ ਗਾੜੀ ਗਿਆ ਤੇ ਗਾੜੀ ਭਾ ਪਾਨ ਵਾਲੇ ਦੇਵ ਦੀ ਵੀ ਦੁਕਾਨ ਖੁੱਲੀ ਪਈ ਦੀ ਤੇ ਉਹ ਜਾ ਕੇ ਠਾਲ ਕੇ ਤੇ ਮੈਂ ਇਹਨਾਂ ਨੂੰ ਇੱਥੇ ਲਿਆਂਦਾ ਲਿਆਂਦਾ ਇਹਨਾਂ ਨੂੰ ਆਣ ਕੇ। ਸਾਰੇ ਜਣੇ ਫਿਰ ਉੱਠ ਕੇ ਸਾਰਾ ਬਾਜ਼ਾਰ ਤੇ ਆਇਆ।
ਤੇ ਕਿੰਨੀਆਂ ਕੁ ਦੁਕਾਨਾਂ ਲਗਭਗ ਜਿਹੜੀ ਤੋੜੀ ਗਈ ਜੀ?
ਦੁਕਾਨਾਂ ਜੀ ਇਹ- ਇੱਕ ਇਹ ਦੁਕਾਨ ਖੁੱਲੀ ਸੀ ਤੇ ਇੱਕ ਇਹ ਮਹਾਤਮਾ ਵਾਲੀ ਖੁੱਲੀ ਸੀ ਤੇ ਤੇ ਇੱਕ ਇਹ- ਇਹ ਦੋ ਆ ਤੇ ਇੱਕ ਇਹ ਚਾਰ ਦੁਕਾਨਾਂ ਆ ਮੈਂ ਵੇਖੀਆਂ ਨੇ ਤੇ ਬਾਕੀਆਂ ਦੇ ਇੱਧਰ ਵੀ।
ਦੋ ਤਿੰਨ
ਇਹ ਬਹੁਤ ਮੰਦਭਾਗੀ ਘਟਨਾ ਹੋਈ ਆ ਜਿਹੜੀ ਮੇਨ ਬਾਜ਼ਾਰ ਦਰੰਗਲਾ ਦੇ ਵਿੱਚ ਗਿਆਰਾਂ ਬਾਰਾਂ ਦੁਕਾਨਾਂ ਤੇ ਤਾਲੇ ਤੋੜ ਕੇ ਉਹਦੇ ਅੰਦਰੋਂ ਚੋਰੀ ਕੀਤੀ। ਨੁਕਸਾਨ ਜਿਹੜਾ ਕੀਤਾ ਉਹ ਵੱਖਰਾ, ਪੈਸੇ ਜਿਹੜੇ ਚੋਰੀ ਕੀਤੇ ਉਹ ਵੱਖਰੇ। ਦੁੱਖ ਦੀ ਇਹ ਗੱਲ ਆ ਵੀ ਦਰੰਗਲਾ ਥਾਣਾ ਜੋ ਇੱਥੋਂ ਸਿਰਫ ਖਿੱਚ ਕੇ ਡੇ- ਡੇਢ ਜਾਂ ਦੋ ਕਿਲੋਮੀਟਰ ਦੇ ਅੰਦਰ ਹੋਣਾ, ਉਹ ਕੀ ਕਰ ਰਿਹਾ ਸੀ ਇਸ ਟਾਈਮ ਡਿਪਾਰਟਮੈਂਟ?
ਸੁੱਤਾ ਪਿਆ ਡਿਪਾਰਟਮੈਂਟ। ਬਹੁਤਾ ਨਹੀਂ, ਕਮ ਸੇ ਕਮ ਇੱਕ ਅੱਧਾ ਬੰਦਾ ਉਹਨਾਂ ਦਾ ਇੱਥੇ ਜਾਹੇ ਤੇ ਪੂਰੇ ਬਾਜ਼ਾਰ ਦੇ ਵਿੱਚ ਗਸ਼ਤ ਕਰ ਗਸ਼ਤ ਕਰ ਸਕਦੇ ਆ। ਦੁੱਖ ਦੀ ਇਹ ਗੱਲ ਆ, ਇੱਕ ਘੰਟੇ ਦੇ ਅੰਦਰ ਅੰਦਰ ਬਾਰਾਂ ਗਿਆਰਾਂ ਬਾਰਾਂ ਦੁਕਾਨਾਂ ਦੇ ਤਾਲੇ ਤੋੜ ਕੇ ਉਹਦਾ ਨੁਕਸਾਨ ਕਰਕੇ ਉਹਨਾਂ ਦੀ ਪੈਸੇ ਵੀ ਕੱਢੇ, ਉਹਦਾ ਨੁਕਸਾਨ ਵੀ ਕੀਤਾ ਤੇ ਜਿਹੜਾ ਸਮਾਨ ਚੁੱਕਿਆ ਉਹ ਵੱਖਰਾ। ਇਹ ਬਹੁਤ ਮੰਦਭਾਗੀ ਘਟਨਾ। ਇਹ ਡਿਪਾਰਟਮੈਂਟ ਨੂੰ ਚਾਹੀਦਾ, ਪ੍ਰਸ਼ਾਸਨ ਨੂੰ ਚਾਹੀਦਾ ਆਪਣਾ ਉਹ ਲੈਣ, ਪੂਰਾ ਸੰਗਿਆਨ ਲੈਣ।
ਜੀ ਸਾਢੇ ਤਿੰਨ ਵਜੇ ਦਾ ਟਾਈਮ ਸੀ, ਸਾਡੇ ਘਰ ਕੇ ਆਏ ਸੀ, ਕਹਿੰਦੇ ਵੀ ਤੁਹਾਡੀ ਦੁਕਾਨ ਦਾ ਇੱਦਾਂ ਦਾ ਹੋਏ ਦਾ, ਦੁਕਾਨ ਦੇ ਤਾਲੇ ਟੁੱਟੇ ਦੇ ਆ।
ਹੂੰ
ਘੱਟੋ ਘੱਟ ਗਿਆਰਾਂ ਬਾਰਾਂ ਦੁਕਾਨਾਂ ਦੇ ਤਾਲੇ ਟੁੱਟੇ ਦੇ ਆ।
ਗਿਆਰਾਂ ਬਾਰਾਂ ਦੁਕਾਨਾਂ ਤੇ।
ਗਿਆਰਾਂ ਬਾਰਾਂ ਦੁਕਾਨਾਂ ਦੇ ਤਾਲੇ।
ਕਿੰਨੇ ਕੁ ਵਜੇ ਦੀ ਘਟਨਾ ਹੈ?
ਇਹ ਘਟਨਾ ਕੋਈ ਤਿੰਨ ਕੁ ਵਜੇ ਦੀ ਘਟਨਾ ਹੈ ਜੀ।
ਸਵੇਰੇ ਤਿੰਨ ਵਜੇ ਦੀ।
ਹਾਂਜੀ।
ਤੇ ਕੀ ਨੁਕਸਾਨ ਕੀ ਹੋਇਆ ਤੁਹਾਡਾ?
ਨੁਕਸਾਨ ਨਗਦੀ ਅੱਠ ਹਜ਼ਾਰ ਰੁਪਏ, ਪਰਚੀਆਂ ਸੀ, ਉਹ ਲੈ ਗਏ ਜੀ ਸਾਰੀਆਂ।
ਪੱਚੀਆਂ। ਤੇ ਕੀ ਉਹ ਹੋਰ ਤਾਲੇ ਤੁਲੇ ਤੋੜ ਕੇ ਗਏ?
ਤਾਲੇ ਹਾਂਜੀ, ਸਭ ਸਾਰੇ ਗਿਆਰਾਂ ਬਾਰਾਂ ਦੁਕਾਨਾਂ ਤਾਲੇ ਤੋੜ ਕੇ ਗਏ।
ਚੋਰੀ ਦੀਆਂ ਇਹ ਹੈਰਾਨ ਕਰਦੀਆਂ ਤਸਵੀਰਾਂ ਗੁਰਦਾਸਪੁਰ ਤੋਂ ਸਾਹਮਣੇ ਆਈਆਂ ਨੇ, ਜਿੱਥੋਂ ਦੇ ਕਸਬਾ ਦੁਰਾਗਲਾ 'ਚ ਚੋਰਾਂ ਵੱਲੋਂ ਇਹ ਵੱਡਾ ਕਾਂਡ ਕੀਤਾ ਗਿਆ ਹੈ। ਇਸ ਵਾਰਦਾਤ ਤੋਂ ਬਾਅਦ ਦੁਕਾਨਦਾਰਾਂ 'ਚ ਦਹਿਸ਼ਤ ਦਾ ਮਾਹੌਲ ਪਾਇਆ ਜਾ ਰਿਹਾ ਹੈ। ਪੀੜਤ ਇਹਨਾਂ ਦੁਕਾਨਦਾਰਾਂ ਵੱਲੋਂ ਪ੍ਰਸ਼ਾਸਨ ਤੋਂ ਇਨਸਾਫ ਦੀ ਮੰਗ ਕੀਤੀ ਜਾ ਰਹੀ ਹੈ।
ਅਸੀਂ ਤੇ ਸਵੇਰੇ ਵੇਖਿਆ ਕਿ ਦੁਕਾਨ ਦਾ ਟੁੱਟਿਆ ਹੋਇਆ ਤਾਲਾ ਟੁੱਟਿਆ ਪਿਆ ਸੀ ਪਿਆ ਜੀ, ਤੇ ਗੱਲੇ ਵਿੱਚ ਛੇ ਹਜ਼ਾਰ ਰੁਪਇਆ ਹੈਗਾ ਸੀ। ਉਹ ਸਵੇਰੇ ਸਿਲੰਡਰ ਭਰਾਉਣ ਵਾਸਤੇ ਰੱਖਿਆ ਸੀ ਕਿ ਸਵੇਰੇ ਸਿਲੰਡਰ ਭਰਾ ਲਾਂਗੇ, ਤੇ ਅੱਗੇ ਤੁਹਾਨੂੰ ਪਤਾ ਕਿ ਗੁਜ਼ਾਰਾ ਮੁਸ਼ਕਲ ਹੀ ਹੁੰਦਾ, ਤੇ ਚਲੋ ਲੈ ਗਿਆ ਜਿਹੜਾ ਜੀ, ਕੀ ਕਰ ਸਕਦੇ ਹਾਂ। ਵੈਸੇ ਅੱਗੇ ਬੇਨਤੀ ਹੈ ਕਿ ਦੋ ਚਾਰ ਮਤਲਬ ਕਿ ਜਿੰਨੇ ਵੀ ਰਾਤ ਨੂੰ ਪੁਲਿਸ ਵਾਲੇ ਕੁਛ ਨਾ ਕੁਛ ਗਸ਼ਤ ਵਗੈਰਾ ਕਰਨ। ਤੇ ਦੇਖੋ ਜੀ, ਇਸ ਤਰ੍ਹਾਂ ਕਿ ਦੁਕਾਨਦਾਰੀ 'ਚ ਜੋ ਕਮਾਉਣਾ ਉਹੀ ਖਾਣਾ, ਤੇ ਮੁਸ਼ਕਿਲ ਹੈ ਜੀ, ਬਹੁਤ ਮੁਸ਼ਕਿਲ।
ਬਾਰਾਂ ਦੁਕਾਨਾਂ ਰਾਤ ਨੂੰ ਇੱਕ ਵਜੇ ਤੋਂ ਲੈ ਕੇ ਤਿੰਨ ਵਜੇ ਤੱਕ ਤੋੜੀਆਂ ਗਈਆਂ, ਜਿਨ੍ਹਾਂ ਦੇ ਤਾਲੇ ਤੋੜੇ ਗਏ ਆ। ਉਹਨਾਂ ਵਿੱਚ ਨਗਦੀ ਨੁਕਸਾਨ, ਮਤਲਬ ਸਮਾਨ ਲੈ ਗਏ ਆ, ਨਗਦੀ ਕੈਸ਼ ਖੜਿਆ ਵਿੱਚੋਂ ਕੱਢ ਕੇ। ਅਸੀਂ ਤੇ ਪ੍ਰਸ਼ਾਸਨ ਅੱਗੇ ਆਹੋ ਕਹਾਂਗੇ, ਰਾਤ ਨੂੰ ਜ਼ਰੂਰ ਇੱਥੇ ਨਾਕੇਬੰਦੀ ਹੋਣੀ ਚਾਹੀਦੀ ਆ।
ਜਿਉਂ ਹੀ ਇਲਾਕੇ 'ਚ ਹੋਈ ਵਾਰਦਾਤ ਦੀ ਜਾਣਕਾਰੀ ਪੁਲਿਸ ਨੂੰ ਲੱਗੀ ਤਾਂ ਪ੍ਰਸ਼ਾਸਨ ਨੂੰ ਹੱਥਾਂ ਪੈਰਾਂ ਦੀ ਪੈ ਗਈ। ਮੌਕੇ ਤੇ ਪਹੁੰਚੀ ਆਖਰ ਪੁਲਿਸ ਦਾ ਕੀ ਕਹਿਣਾ, ਇਹ ਤੁਸੀਂ ਉਹਨਾਂ ਦੇ ਮੂੰਹੋਂ ਹੀ ਸੁਣ ਲਓ।
ਸੀਗਾ ਵੀ ਇੱਥੇ ਕੋਈ ਦੁਕਾਨ ਜਿਹੜੀ ਆ ਉਹ ਟੁੱਟੀ ਪਈ ਹੈ। ਅਸੀਂ ਮੌਕੇ ਤੇ ਪਹੁੰਚੇ, ਆਣ ਕੇ ਵੇਖਿਆ ਤੇ ਕਰੀਬ ਸੱਤਾਂ ਅੱਠਾਂ ਦੁਕਾਨਾਂ ਦੇ ਸੀ, ਉਹਨਾਂ ਤਾਲੇ ਕੁਝ ਤੋੜੇ ਸੀ, ਕੁਝ ਕੋਸ਼ਿਸ਼ ਕੀਤੀ ਤੋੜਨ ਦੀ। ਤੇ ਇਹ ਅਹ, ਮੈਂ ਪਹਿਲਾਂ ਵੀ ਬਾਜ਼ਾਰ ਵਾਲਿਆਂ ਨੂੰ ਕਿਹਾ ਹੈਗਾ, ਬੇਨਤੀ ਕੀਤੀ ਹੈਗੀ ਕਿ ਲਾਈਟਾਂ ਨਹੀਂ ਹੈਗੀਆਂ ਬਾਜ਼ਾਰ 'ਚ, ਕੋਈ ਚੌਂਕੀਦਾਰ ਨਹੀਂ ਹੈਗਾ ਪੂਰੇ ਬਾਜ਼ਾਰ ਦੇ ਵਿੱਚ। ਮੇਰੀ ਅਹ, ਗਸ਼ਤ ਪਾਰਟੀ ਤੇ ਲੱਗਦੀ ਰਹਿੰਦੀ ਹੈ, ਲੇਕਿਨ ਏਰੀਆ ਜ਼ਿਆਦਾ ਹੋਣ ਕਰਕੇ, ਜਿਸ ਤਰ੍ਹਾਂ ਗਾਲੜੀ ਅੱਡਾ ਵੀ ਸਾਡੇ ਕੋਲ ਪੈਂਦਾ ਹੈਗਾ ਵੀ ਪੈਂਦਾ ਹੈਗਾ, ਤੇ ਉੱਧਰ ਹੀ ਸਾਡੀ ਗਸ਼ਤ ਪਾਰਟੀ ਗਈ ਸੀਗੀ। ਤੇ ਇਹ ਜਿਹੜੇ ਬੰਦੇ ਹੈਗੇ ਨਾ, ਇਹ ਤਕਰੀਬਨ ਇਹ ਵੇਖ ਲਿਆ ਹੈਗੇ ਨਾ, ਵੈਰੀਫਾਈ ਹੋ ਗਏ ਨਾ, ਜਲਦੀ ਜਲਦੀ ਇਹਨਾਂ ਨੂੰ ਗ੍ਰਿਫਤਾਰ ਕਰਾਂਗੇ ਇਹ ਜੀ।
ਕਿੰਨੀਆਂ ਦੁਕਾਨਾਂ ਤੇ ਲਗਭਗ ਜਿਹੜੀ ਚੋਰੀ ਹੋਈ ਹੈ?
ਇਹ ਲਾਕੀ ਲਗਭਗ ਜਿਹੜੀ ਰਾਤੀ ਮੈਂ ਜਦੋਂ ਆਇਆ ਸਾਢੇ ਤਿੰਨ ਵਜੇ, ਉੱਤੇ ਪੰਜ ਤੋਂ ਛੇ ਦੁਕਾਨਾਂ ਸੀ ਜਿਹਨਾਂ ਨੇ ਤਾਲੇ ਤੋੜਨ ਦੀ ਕੋਸ਼ਿਸ਼ ਕੀਤੀ ਸੀ, ਪਰ ਦੋਵਾਂ ਦੁਕਾਨਾਂ ਦੇ ਅੰਦਰ ਐਂਟਰ ਹੋਏ ਨੇ ਇਹ। ਤੇ ਉੱਦਾਂ ਕੋਈ ਇਹ ਹੈ ਵੀ ਕੈਸ਼ ਦਾ ਕੋਈ ਇੰਨਾ ਵੱਡਾ ਨੁਕਸਾਨ ਨਹੀਂ ਹੋਇਆ। ਕੋਈ ਭਾਣ ਸੀਗਾ ਕੋਈ ਦੁਕਾਨ ਦੇ ਵਿੱਚ, ਉਹ ਲੈ ਗਏ ਨਾ, ਹੋਰ ਕੋਈ ਵੱਡਾ ਕੈਸ਼ ਕੁਛ ਨਹੀਂ ਉਹ ਲੈ ਗਏ ਹੈਗੇ।
ਗੁੱਸੇ 'ਚ ਆਏ ਪੀੜਤ ਇਹਨਾਂ ਦੁਕਾਨਦਾਰਾਂ ਵੱਲੋਂ ਪ੍ਰਸ਼ਾਸਨ ਦੀ ਕਾਰਗੁਜ਼ਾਰੀ ਤੇ ਸਵਾਲ ਚੁੱਕੇ ਜਾ ਰਹੇ ਨੇ। ਫਿਲਹਾਲ ਦੇਖਣਾ ਹੋਵੇਗਾ ਪੁਲਿਸ ਕਦੋਂ ਤੱਕ ਇਹਨਾਂ ਚੋਰਾਂ ਤੱਕ ਪਹੁੰਚਦੀ ਹੈ, ਕਦੋਂ ਇਹਨਾਂ ਨੂੰ ਕਾਬੂ ਕੀਤਾ ਜਾਂਦਾ ਹੈ ਤੇ ਜਾਂਚ 'ਚ ਅੱਗੇ ਕੀ ਨਿਕਲ ਕੇ ਸਾਹਮਣੇ ਆਉਂਦਾ ਹੈ। jagbani ਟੀਵੀ ਲਈ ਬਿਸ਼ੰਬਰ ਬਿੱਟੂ ਦੀ ਰਿਪੋਰਟ।